ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਖਾਨਕੋਟ ਇਲਾਕੇ ਦੇ ਲੋਕਾਂ ਲਈ ਪਹਿਲੀ ਪਸੰਦ ਬਣਿਆ ਹੋਇਆ ਹੈ, ਕਿਉਂਕਿ ਸਕੂਲ ਆਧੁਨਿਕ ਸਹੂਲਤਾਂ ਨਾਲ ਲੈਸ, ਕੰਪਿਊਟਰਾਈਜ਼ਡ, ਸਾਫ਼ ਸੁਥਰਾ ਵਾਤਾਵਰਨ, ਬਹੁਤ ਹੀ ਵੱਡੀ ਗਰਾਊਂਡ ਅਤੇ ਏਸੀ ਕਮਰਿਆਂ ਨਾਲ ਲੈਸ ਹੈ, ਜਿੱਥੇ ਬੱਚੇ ਮਨ ਲਗਾ ਕੇ ਪੜ੍ਹਦੇ ਹਨ ਅਤੇ ਬੱਚੇ ਉੱਚ ਤਾਲੀਮ ਅਧਿਆਪਕਾਂ ਕੋਲੋਂ ਸਿੱਖਿਅਤ ਹੋ ਕੇ ਆਪਣੀ ਜ਼ਿੰਦਗੀ ਦੇ ਸਫ਼ਰ ਵਿੱਚ ਬਹੁਤ ਅੱਗੇ ਵਧਦੇ ਹੋਏ ਤਰੱਕੀ ਤੇ ਬੁਲੰਦੀਆਂ ਨੂੰ ਛੂੰਹਦੇ ਹਨ। ਸਕੂਲ ਦੇ ਵਿੱਚ ਬੱਚਿਆਂ ਨੂੰ ਕਰਵਾਈਆਂ ਜਾਂਦੀਆਂ ਖੇਡਾਂ ਨਾਲ ਬੱਚੇ ਮਾਹਿਰ ਹੋ ਕੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਆਪਣਾ ਤੇ ਸਕੂਲ ਦਾ ਨਾਮ ਚਮਕਾ ਰਹੇ ਨੇ।
ਅ, ਮੈਂ ਵਾਈਸ ਪ੍ਰਿੰਸੀਪਲ ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਖਾਨਕੋਟ ਬੜਾ ਹੀ ਮਾਣ ਮਹਿਸੂਸ ਕਰਦਾ ਵਾਂ ਜਦੋਂ ਮੈਂ ਆਪਣੇ ਸਕੂਲ ਦੇ ਬਾਰੇ, ਉਹਦੀ ਅਚੀਵਮੈਂਟਸ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ। ਸਭ ਤੋਂ ਪਹਿਲਾਂ ਜੀ, ਅ, ਸਕੂਲ ਸਾਡਾ ਇੱਕ ਰੂਰਲ ਏਰੀਆ ਵਿੱਚ ਐਸਟੈਬਲਿਸ਼ ਹੋਇਆ ਹੈ, ਜਿਹੜਾ ਕਿ ਉੱਨੀ ਸੌ ਚੁਹੱਤਰ ਦੀ ਸਾਡੀ ਫਾਊਂਡੇਸ਼ਨ ਹੈ। ਜਿਸ ਸਮੇਂ ਮੇਰਾ ਖਿਆਲ ਹੈ ਇਸ ਏਰੀਆ 'ਚ ਲਾਗੇ ਪਾਸੇ ਕੋਈ ਵੀ ਹੋਰ ਵੱਡਾ ਸਕੂਲ ਜਿਹੜਾ ਸੀਗਾ, ਉਹ ਪਿਛਲੇ ਅਗਲੇ ਦਸਾਂ ਸਾਲਾਂ, ਪੰਦਰਾਂ ਸਾਲਾਂ ਤੱਕ ਵੀ ਐਸਟੈਬਲਿਸ਼ ਨਹੀਂ ਹੋ ਪਾਇਆ। ਮੂਲ ਮਕਸਦ ਜਿਹੜਾ ਸਕੂਲ ਦਾ ਸੀਗਾ ਐਸਟੈਬਲਿਸ਼ ਕਰਨ ਦਾ, ਸਾਡੇ ਫਾਊਂਡਿੰਗ ਮੈਂਬਰਸ ਦਾ, ਉਹ ਸੀਗਾ ਵੀ ਇੱਕ ਤਾਂ ਸਮਾਜ ਨੂੰ ਸਿੱਖੀ ਦੇ ਨਾਲ ਜੋੜ ਕੇ ਰੱਖਣਾ, ਦੂਜਾ ਲੋਅਰ ਕਲਾਸ, ਮਿਡਲ ਕਲਾਸ, ਜਿਹੜੇ ਬੱਚੇ ਘੱਟ ਇਨਕਮ ਸੋਰਸਸ ਦੇ ਪਰਿਵਾਰਾਂ ਚੋਂ ਆਉਂਦੇ ਨੇ, ਜਿਹੜੇ ਚੰਗੀ ਸਿੱਖਿਆ ਲੈਣ ਵਾਸਤੇ ਵੱਡੇ ਸਕੂਲਾਂ ਵਿੱਚ, ਮਹਿੰਗੇ ਸਕੂਲਾਂ 'ਚ ਨਹੀਂ ਜਾ ਸਕਦੇ, ਉਹਨਾਂ ਨੂੰ ਬਰਾਬਰੀ ਦੀ ਸਿੱਖਿਆ ਦੇਣ ਵਾਸਤੇ ਸਿੱਖਿਆ ਦੇਣ ਵਾਸਤੇ ਇਹ ਸਕੂਲ ਦੀ ਐਸਟੈਬਲਿਸ਼ਮੈਂਟ ਹੋਈ ਸੀ, ਇਸ ਸੋਚ ਨਾਲ ਹੋਈ ਸੀਗੀ। ਅਤੇ ਸਾਡੇ ਸਕੂਲ ਦਾ ਫੀਸ ਸਟਰਕਚਰ ਉਦੋਂ ਤੋਂ ਲੈ ਕੇ ਹੀ ਆਮ ਸਕੂਲਾਂ ਨਾਲੋਂ, ਲਾਗੇ ਪਾਸੇ ਦੇ ਜਿੰਨੇ ਵੀ ਸਕੂਲਸ ਨੇ ਸੀ ਬੀ ਐਸ ਈ ਦੇ, ਉਹਨਾਂ ਨਾਲੋਂ ਬਹੁਤ ਹੀ ਘੱਟ ਹੈ। ਸਕੂਲ ਸੀ ਬੀ ਐਸ ਈ ਹੈ ਜੀ। ਸਾਡੇ ਬੱਚੇ ਲਗਭਗ ਅਸੀਂ ਬਾਰਾਂ ਸੌ ਪਲੱਸ ਬੱਚਿਆਂ ਨੂੰ ਸਿੱਖਿਆ ਦੇ ਰਹੇ ਹਾਂ। ਸਿਰਫ ਕਿਤਾਬੀ ਸਿੱਖਿਆ ਨਹੀਂ ਦੇ ਰਹੇ, ਸਿੱਖੀ ਦੇ ਨਾਲ ਵੀ ਜੋੜ ਕੇ ਰੱਖਦੇ ਹਾਂ ਜੀ। ਸਿੱਖੀ ਦੇ ਵੱਖ-ਵੱਖ ਉਪਰਾਲਿਆਂ ਦੇ ਤਹਿਤ ਅਸੀਂ ਬੱਚਿਆਂ ਨੂੰ ਕੀਰਤਨ ਵੀ ਸਿਖਾਉਂਦੇ ਹਾਂ। ਅਸੀਂ ਸਾਰੇ ਜਿੰਨੇ ਵੀ ਗੁਰਪੁਰਬ ਸਾਡੇ ਸਿੱਖ ਧਰਮ ਦੇ ਵਿੱਚ ਮਹੱਤਤਾ ਰੱਖਦੇ ਨੇ, ਉਹਨਾਂ ਨੂੰ ਬੱਚਿਆਂ ਦੇ ਨਾਲ ਪੂਰੇ ਜੋਸ਼ ਦੇ ਨਾਲ ਅਸੀਂ ਮਨਾਉਂਦੇ ਹਾਂ। ਬੱਚਿਆਂ ਨੂੰ ਕੀਰਤਨ ਵਾਸਤੇ ਤਿਆਰ ਕਰਦੇ ਹਾਂ, ਬੱਚਿਆਂ ਨੂੰ ਕਵੀਸ਼ਰੀ ਵਾਸਤੇ ਤਿਆਰ ਕਰਦੇ ਹਾਂ। ਤੋ ਬੇਸਿਕਲੀ ਅ, ਸਾਡਾ ਮਕਸਦ ਹੈ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਅਸੀਂ ਜੋੜ ਕੇ ਰੱਖਣਾ ਹੈ। ਇਸ ਤੋਂ ਇਲਾਵਾ ਅਸੀਂ ਕਿਸੇ ਵੀ ਖੇਤਰ 'ਚ ਕਿਸੇ ਵੀ ਹੋਰ ਸਕੂਲ ਨਾਲੋਂ ਕਿਤੇ ਵੀ ਘੱਟ ਨਹੀਂ ਆ। For example, for last three years ਅਸੀਂ ਜੋ C B S E athletic meets, ਜੋ ਖੇਡਾਂ ਹੁੰਦੀਆਂ ਨੇ, ਉਹਨਾਂ ਵਿੱਚ ਲਗਾਤਾਰ ਅੱਛਾ ਪਰਫਾਰਮ ਕਰ ਰਹੇ ਹਾਂ। ਪਿਛਲੇ ਤਿੰਨਾਂ ਸਾਲਾਂ ਤੋਂ ਸਾਡੇ ਜ਼ੋਨ ਦੇ ਵਿੱਚੋਂ ਕਿਸੇ ਵੀ ਸਕੂਲ ਦੇ ਸਕੂਲ ਦਾ ਕੰਟੀਨਜੈਂਟ ਸਾਡੇ ਸਕੂਲ ਦੇ ਕੰਟੀਨਜੈਂਟ ਤੋਂ ਵੱਡਾ ਕਦੀ ਨਹੀਂ ਨੈਸ਼ਨਲ ਗਿਆ। ਇਸ ਵਾਰ ਵੀ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਕਰਨ ਵਾਸਤੇ ਸਾਡੇ ਵੀਹ ਸਟੂਡੈਂਟਸ ਜਿਹੜੇ ਸੀਗੇ, ਉਹ ਕਲਸਟਰ ਦੇ ਵਿੱਚੋਂ ਸਿਲੈਕਟ ਹੋ ਕੇ ਗਏ ਸੀਗੇ ਔਰ ਉਹਨਾਂ ਨੇ ਉੱਥੇ ਜਾ ਕੇ ਵੀ ਬਹੁਤ ਅੱਛਾ ਪਰਫਾਰਮ ਕੀਤਾ ਤੇ ਉਹਨਾਂ ਨੂੰ ਉਹਦੇ ਲਈ ਅ, ਜੋ ਮੈਡਲਸ ਜਾਂ ਜੋ ਸਰਟੀਫਿਕੇਸ਼ਨ ਪਾਰਟਿਸਿਪੇਸ਼ਨ ਨੈਸ਼ਨਲ ਤੋਂ ਅਥਾਰਟੀਜ਼ ਤੋਂ ਮਿਲਦੀਆਂ ਨੇ, ਉਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਵੀ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਉਹਨਾਂ ਨੂੰ ਬਾਕੀ ਬੱਚਿਆਂ ਦੇ ਸਾਹਮਣੇ ਅਸੀਂ ਪ੍ਰਾਈਜ਼ਸ, ਸਰਟੀਫਿਕੇਟਸ ਜਿਹੜੇ ਆ, ਉਹ ਵੀ ਹਰ ਸਾਲ ਹੀ ਦਿੰਦੇ ਆ ਜੀ। ਇਸ ਤੋਂ ਇਲਾਵਾ ਅਸੀਂ ਅ, ਇਹ ਦੱਸਣ ਵਿੱਚ ਵੀ ਮਾਣ ਮਹਿਸੂਸ ਕਰਦੇ ਹਾਂ ਕਿ ਹਰ ਸਾਲ C B S E ਦੇ ਬੋਰਡ ਐਗਜ਼ਾਮਸ ਵਿੱਚ, ਜੋ ਕਿ ਦਸਵੀਂ ਤੇ ਬਾਰ੍ਹਵੀਂ ਅਸੀਂ ਬੱਚਿਆਂ ਨੂੰ ਅਪੀਅਰ ਕਰਾਉਂਦੇ ਹਾਂ, ਉਹਦੇ ਵਿੱਚ ਸਾਡਾ ਰਿਜ਼ਲਟ ਹਮੇਸ਼ਾ ਹੀ ਹੰਡਰਡ ਪਰਸੈਂਟ ਰਹਿੰਦਾ ਹੈ ਜੀ। ਸਾਡੇ ਕੋਲ non medical, medical, commerce and arts ਸਾਰੀ ਸਟਰੀਮਾਂ ਦੇ ਵਿੱਚ ਬੱਚੇ ਪੜ੍ਹਦੇ ਨੇ। ਇਸ ਤੋਂ ਇਲਾਵਾ ਬਹੁਤ ਜ਼ਰੂਰੀ ਗੱਲ, ਜਿਹੜੀ ਕਿ ਬਹੁਤ ਘੱਟ ਸਕੂਲਾਂ ਦੇ ਕੋਲ, I would say ਕਿ ਇਹ ਸਹੂਲਤ ਹੈ, ਕਿ ਸਾਡਾ ਅ, ਜੋ ਸਾਡਾ ਕੈਂਪਸ ਹੈ, ਉਹ ਸਾਡਾ ਕੈਂਪਸ ਦਸ ਏਕੜ ਦੇ ਵਿੱਚ ਜਿਹੜਾ ਹੈ ਉਹ ਖਿਲ ਰਿਹਾ ਹੋਇਆ ਔਰ most of the part of the school ਜੋ ਹੈ ਉਹ ਗ੍ਰੀਨਰੀ ਦੇ ਅੰਡਰ ਆਉਂਦਾ ਹੈ। ਅਸੀਂ ਅ, ਸਾਡੇ ਸਕੂਲ ਦੇ ਵਿੱਚ ਹਰ ਸਾਲ ਅ, ਇੱਕ ਮਿੱਥੇ ਹੋਏ ਅ, ਟੀਚੇ ਦੇ ਤਹਿਤ ਬਹੁਤ ਸਾਰੇ ਰੁੱਖ ਹਰ ਸਾਲ ਹੀ ਪਲਾਂਟ ਕਰਦੇ ਹਾਂ ਤੇ ਉਹਨਾਂ ਦੀ ਮੇਨਟੇਨੈਂਸ ਵੀ ਬੱਚੇ ਆਪ ਕਰਦੇ ਨੇ, ਨਾਲੇ ਅਸੀਂ ਨਿਗਰਾਨੀ ਕਰਦੇ ਹਾਂ ਤੇ ਹਰ ਸਾਲ ਧਿਆਨ ਰੱਖਿਆ ਜਾਂਦਾ ਹੈ ਕਿ ਜੇ ਅਸੀਂ ਕੋਈ ਕੋਈ ਸਾਡਾ ਰੁੱਖ ਖਰਾਬ ਹੋ ਗਿਆ ਹੈ, ਤਾਂ ਉਹਦੀ ਰਿਪਲੇਸਮੈਂਟ ਜਿਹੜੀ ਹੈ ਸਗੋਂ ਦੋ ਰੁੱਖਾਂ ਦੇ ਨਾਲ ਹੋਵੇ। ਅਸੀਂ ਮੋਸਟਲੀ ਸਾਰੇ ਹੀ ਸਪੋਰਟਸ ਅਸੀਂ ਪ੍ਰਮੋਟ ਕਰਦੇ ਹਾਂ, ਖਾਸ ਕਰਕੇ ਫੁੱਟਬਾਲ ਔਰ ਐਥਲੈਟਿਕਸ ਵਿੱਚ ਸਾਡੇ ਬੱਚੇ, ਕਿਉਂਕਿ ਸਾਡੇ ਜ਼ਿਆਦਾਤਰ ਬੱਚੇ ਪਚਾਨਵੇਂ ਪਰਸੈਂਟ ਤੋਂ ਉੱਪਰ ਬੱਚੇ ਜਿਹੜੇ ਨੇ ਉਹ ਸਾਡੇ ਪਿੰਡਾਂ ਤੋਂ ਹੀ ਆਉਂਦੇ ਨੇ, ਤੋ ਅਸੀਂ ਐਥਲੈਟਿਕ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਜਿਹੜਾ ਹੈ ਉਹ ਐਨਕਰੇਜ ਕਰਦੇ ਹਾਂ ਪਾਰਟਿਸਿਪੇਟ ਕਰਨ ਵਾਸਤੇ ਔਰ ਉਹਦਾ ਹੀ ਨਤੀਜਾ ਹੈ ਕਿ ਸਾਡੇ ਰਿਜ਼ਲਟਸ ਜਿਹੜੇ ਹਰ ਸਾਲ ਐਥਲੈਟਿਕ ਮੀਟ ਦੇ ਵਿੱਚ ਬਹੁਤ ਅੱਛੇ ਆਉਂਦੇ ਨੇ, ਕਲਸਟਰ ਐਂਡ ਨੈਸ਼ਨਲ ਦੇ ਵਿੱਚ ਵੀ। ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਅ, ਦੁਨੀਆ ਦੇ ਜਾਂ ਆਪਣੇ ਲਾਗੇ ਪਾਸੇ ਦੇ ਸਕੂਲਾਂ ਦੇ ਨਾਲ ਚੱਲਣ ਦੀ, ਤਾਂ ਸਾਡੇ ਸਾਰੇ ਹੀ ਲਗਭਗ ਕਲਾਸਰੂਮ ਜਿਹੜੇ ਨੇ ਉਹ ਡਿਜੀਟਲਾਈਜ਼ ਨੇ, ਸਮਾਰਟ ਕਲਾਸਿਸ ਨੇ ਸਾਡੇ ਕੋਲ ਔਰ ਜਿਹੜੇ ਥੋੜ੍ਹੇ ਬਹੁਤ ਸਾਡੇ ਅ, ਕਮਰੇ ਜੋ ਅਸੀਂ ਬਾਅਦ 'ਚ ਬਣਾਏ ਨੇ, ਉਹ ਜਿਨ੍ਹਾਂ ਵਿੱਚ ਡਿਜੀਟਲ ਕਲਾਸਿਸ ਨਹੀਂ ਅਸੀਂ ਪ੍ਰੋਵਾਈਡ ਕੀਤੀਆਂ, ਉਹ ਵੀ ਆਉਂਦੇ ਇੱਕ ਦੋ ਸਾਲ ਦੇ ਵਿੱਚ ਅਸੀਂ ਡਿਜੀਟਲਾਈਜ਼ ਕਰ ਦੇਣੇ ਨੇ ਜੀ। ਇਸ ਤੋਂ ਇਲਾਵਾ ਸਾਡੇ ਕੋਲ ਫੁੱਲੀ ਫਰਨਿਸ਼ਡ ਕੰਪਿਊਟਰ ਲੈਬਸ ਨੇ, ਟੂ ਕੰਪਿਊਟਰ ਲੈਬਸ ਨੇ ਐਕਚੁਅਲੀ, because ਸਾਡੇ ਕੋਲ ਇੱਕ ਨਵਾਂ ਬਲਾਕ ਅਸੀਂ ਵਿੰਗ ਸਟਾਰਟ ਕੀਤਾ ਹੈ junior for nursery to second class, ਉਹਦੇ ਵਿੱਚ ਵੀ ਸਾਡੇ ਕੋਲ ਕੰਪਿਊਟਰ ਲੈਬ ਹੈ separate, and for the senior classes also we have a separate computer class, ਜਿਹਦੇ 'ਚ ਅਸੀਂ ਚਾਲੀ ਸਟੂਡੈਂਟਸ ਦੇ ਕਰੀਬ ਜਿਹੜਾ ਹੈ ਐਕੋਮੋਡੇਟ ਐਟ ਵਨ ਟਾਈਮ ਅਸੀਂ ਬੱਚਿਆਂ ਨੂੰ ਕਰ ਸਕਦੇ ਹਾਂ ਜੀ।
ਇਸ ਤੋਂ ਇਲਾਵਾ ਸੇਫਟੀ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਸਾਡੇ ਸਕੂਲ ਦਾ ਕੋਈ ਵੀ ਅ, ਕੋਨਾ ਜਾਂ ਕੋਈ ਵੀ ਕਾਰਨਰ ਐਸਾ ਨਹੀਂ ਹੈ ਜਿਹੜਾ ਸੀਸੀਟੀਵੀ ਕਵਰੇਜ ਦੇ ਅੰਡਰ ਨਾ ਆਉਂਦਾ ਹੋਵੇ। ਔਰ ਜਿਹੜੇ ਅ, ਇਸ ਤੋਂ ਇਲਾ- ਇਹਨਾਂ ਨੂੰ ਵੀ ਹਰ ਸਾਲ ਮੇਨਟੇਨ ਕਰਨ ਦੀ ਲੋੜ ਹੁੰਦੀ ਹੈ, ਸੋ ਉਹਦੇ ਵਿੱਚ ਉਹਦੇ ਵਿੱਚ ਵੀ ਅਸੀਂ ਕੋਈ ਕੁਤਾਹੀ ਨਹੀਂ ਵਰਤਦੇ। ਫਾਇਰ ਸੇਫਟੀ ਦੇ ਅ, ਸਾਰੇ ਮੇਜਰਸ ਅਸੀਂ ਲਿੱਤੇ ਹੋਏ ਨੇ। ਅ, ਇਸ ਤੋਂ ਇਲਾਵਾ ਸਿਕਿਉਰਿਟੀ ਸੇਫਟੀ ਦਾ ਤੁਹਾਨੂੰ ਦੱਸ ਹੀ ਦਿੱਤਾ, ਸਿਕਿਉਰਿਟੀ ਗਾਰਡਸ ਚੌਵੀ ਆਵਰਸ ਸਾਡੇ ਸਕੂਲ ਨੂੰ ਪ੍ਰੋਟੈਕਟ ਕਰਦੇ ਨੇ। ਬੱਸਿਸ ਦੇ ਵਿੱਚ ਅ, ਸਾਡੇ ਕੋਲ ਡਰਾਈਵਰ, ਕੋ ਡਰਾਈਵਰ ਬੱਚਿਆਂ ਦੀ ਸੇਫਟੀ ਵਾਸਤੇ ਉਹ ਵੀ ਨਾਲ ਹੀ ਜਾਂਦੇ ਨੇ।